ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 156। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਚਮ ਪਾਤਸ਼ਾਹ ਦਾ ਸ਼ਬਦ ਗੁਜਰੀ ਰਾਗ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਰਥ ਸਮਝਾਂਗੇ ਤੇ ਮਨ ਵਿੱਚ ਵਿਚਾਰਾਂਗੇ ਤੇ ਤਨ ਵਿੱਚ ਘਟਾਵਾਂਗੇ। ਗੁਰੂ ਜੀ ਕਹਿੰਦੇ ਹਨ, ਤੂੰ ਦਾਤਾ ਸਭਨਾ ਜੀਆਂ ਕਾ, ਬਸੈ ਮੇਰੇ ਮਨ ਮਾਹੀ, ਬਸੈ ਮੇਰੇ ਮਨ ਮਾਹੀ। ਤੂੰ ਦਾਤਾ ਜੀਆਂ ਸਭਨਾ ਕਾ, ਬਸੈ ਮੇਰੇ ਮਨ ਮਾਹੀ। ਚਰਨ ਕਮਲ ਰਿਦ ਮਾਹੇ ਸਮਾਏ, ਤੈ ਭਰਮ ਅੰਧੇਰਾ ਨਾਹੀ। ਚਰਨ ਕਮਲ ਰਿਦ ਮਾਹੇ ਸਮਾਏ, ਤੈ ਭਰਮ ਅੰਧੇਰਾ ਨਾਹੀ। ਅਰਥਾਤ ਗੁਰੂ ਜੀ ਕਹਿੰਦੇ ਹਨ, ਹੇ ਵਾਹਿਗੁਰੂ, ਹੇ ਈਸ਼ਵਰ, ਤੂੰ ਸਭਨਾਂ ਜੀਆਂ ਦਾ ਦਾਤਾ ਹੈ, ਸਭਨਾਂ ਦਾ ਦਾਤਾਰ ਹੈ, ਸਭਨਾਂ ਜੀਆਂ ਨੂੰ ਦਾਤਾਂ ਦੇਣ ਵਾਲਾ ਇੱਕੋ ਭੰਡਾਰ ਹੋ। ਤੂੰ ਦਾਤਾ ਜੀਆਂ ਸਭਨਾ ਕਾ, ਬਸੈ ਮੇਰੇ ਮਨ ਮਾਹੀ। ਮੇਰੇ ਮਾਹੀ, ਮੇਰੇ ਮਿੱਤਰ, ਮੇਰੇ ਪਿਆਰੇ, ਮੇਰੇ ਮਾਲਕ, ਤੂੰ ਮੇਰੇ ਹਿਰਦੇ ਵਿੱਚ ਵਸਦਾ ਹੈ, ਤੂੰ ਮੇਰੇ ਹਿਰਦੇ ਵਿੱਚ ਵਸਦਾ ਹੈ। ਤੂੰ ਹੀ ਤੇ ਹੈ ਜਿਸ ਨਾਲ ਮੈਂ ਪਿਆਰ ਪਾਇਆ ਹੈ। ਤੂੰ ਸਰਬ ਸ਼ਕਤੀਮਾਨ ਹੈ, ਦਾਤਾ ਹੈ, ਸਭ ਦਾ ਰਚਨਹਾਰ ਵੀ ਹੈ ਤੇ ਸਭ ਨੂੰ ਪਾਲਣਹਾਰ ਵੀ ਹੈ। ਸਾਰੇ ਤੇਰੇ ਤੋਂ ਹੀ ਸਭ ਚੀਜ਼ਾਂ ਲੈਂਦੇ ਹਨ, ਸਭ ਕੁਛ ਲੈਂਦੇ ਹਨ। ਕਿਉਂ ਕਿ ਤੂੰ ਸਭ ਦੇ ਅੰਦਰ ਆਪ ਬੈਠਾ ਹੋਇਆ ਹੈ। ਤੇਰਾ ਕੁਨੈਕਸ਼ਨ ਤੇ ਸਾਰੇ ਜੀਆਂ ਨਾਲ ਹੈ। ਤੇਰੀ ਸਾਰੇ ਜੀਅ ਤੇਰੇ ਅੰਸ਼ ਹਨ, ਉਹਦੇ ਵਿੱਚ ਇੱਕ ਮੈਂ ਵੀ ਹਾਂ। ਬਸੋ ਮੇਰੇ ਮਨ ਮਾਹੀ। ਮਾਹੀ, ਮੇਰੇ ਮਿੱਤਰ, ਮੇਰੇ ਪਿਆਰੇ, ਮੇਰੇ ਮਾਲਕ, ਜਾਨ ਤੋਂ ਪਿਆਰੇ, ਬਸੋ ਮੇਰੇ ਅੰਦਰ ਬਸੋ। ਇਹ ਬੱਬਾ ਸੱਸਾ ਹਾਹੇ ਨੂੰ ਔਂਕੜ ਹੈ, ਇੱਕ ਵਚਨ ਨਾਉਨ ਹੈ, ਇਹ ਈਸ਼ਵਰ ਵਾਸਤੇ ਹੈ। ਬਸੋ ਬਸੋ ਮੇਰੇ ਮਨ ਮਾਹੀ, ਮਨ ਮਾਹੀ, ਮਾਹੀ ਮੇਰੇ, ਮੇਰੇ ਪਿਆਰੇ, ਮੇਰੇ ਮਨ ਵਿੱਚ ਵਸ ਜਾਓ। ਤਾਂ ਫਿਰ ਕੀ ਹੋਏਗਾ? ਅੱਗੇ ਕਹਿੰਦੇ ਹਨ ਗੁਰੂ ਜੀ, ਚਰਨ ਕਮਲ ਰਿਦ ਮਾਹੇ ਸਮਾਏ, ਤੈ ਭਰਮ ਅੰਧੇਰਾ ਨਾਹੀ। ਤੇਰੇ ਚਰਨ ਕਮਲ, ਤੇਰੇ ਗੁਣ, ਤੇਰਾ ਨਾਮ ਮੇਰੇ ਹਿਰਦੇ ਵਿੱਚ ਵਸ ਜਾਵੇ ਤਾਂ ਉੱਥੇ ਨਾ ਹਨੇਰਾ ਅਗਿਆਨ ਦਾ, ਨਾ ਕੋਈ ਭਰਮ, ਕੁਛ ਨਹੀਂ ਰਹਿ ਜਾਂਦਾ। ਜਦੋਂ ਸੱਚ ਪ੍ਰਭੂ ਸਾਡੇ ਅੰਦਰ ਆ ਜਾਵੇਗਾ, ਅੰਦਰ ਆ ਜਾਂਦਾ ਹੈ, ਸੱਚ ਪ੍ਰਭੂ ਸਾਡੇ ਅੰਦਰ ਆ ਜਾਂਦਾ ਹੈ, ਤਾਂ ਫਿਰ ਅੰਧੇਰਾ ਸਭ ਖਤਮ। ਜਦੋਂ ਦੀਵੇ ਦੀ ਲਾਟ ਜਗ ਪਵੇ ਤਾਂ ਅੰਧੇਰਾ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਸੱਚ ਸਾਡੇ ਅੰਦਰ ਆ ਜਾਂਦਾ ਹੈ, ਅਸੀਂ ਸੱਚ ਨਾਲ ਜੁੜ ਜਾਂਦੇ ਹਾਂ, ਉਸਦੇ ਚਰਨਾਂ ਨਾਲ, ਉਸਦੇ ਗੁਣਾਂ ਨਾਲ, ਉਸਦੇ ਨਾਮ ਨਾਲ, ਤਾਂ ਸਾਡੇ ਅੰਦਰ ਸਾਰਾ ਗਿਆਨ ਆ ਜਾਂਦਾ ਹੈ, ਸ੍ਰਿਸ਼ਟੀ ਦਾ ਗਿਆਨ ਆ ਜਾਂਦਾ ਹੈ ਅਤੇ ਈਸ਼ਵਰ ਸਾਡੇ ਅੰਦਰ ਸਮਾ ਜਾਂਦਾ ਹੈ। ਫਿਰ ਸਾਡੇ ਰੋਮ ਰੋਮ ਚੋਂ ਚਾਨਣ ਹੀ ਚਾਨਣ, ਗਿਆਨ ਦਾ ਚਾਨਣ ਆਉਂਦਾ ਹੈ, ਪ੍ਰਗਟ ਹੁੰਦਾ ਹੈ ਅਤੇ ਅਗਿਆਨ ਦਾ ਅੰਧੇਰਾ ਖਤਮ ਹੋ ਜਾਂਦਾ ਹੈ। ਤੂੰ ਦਾਤਾ ਜੀਆਂ ਸਭਨਾ ਕਾ, ਤੂੰ ਦਾਤਾ ਹੈ ਸਭਨਾ ਜੀਆਂ ਦਾ, ਸਾਰੇ ਜੀ ਜਿਤਨੇ ਵੀ ਸ੍ਰਿਸ਼ਟੀ ਦੇ ਉੱਤੇ ਹਨ, ਸਭਨਾ ਦਾ ਦਾਤਾ ਹੈ, ਸਭ ਦਾ ਦਾਤਾਰ ਹੈ, ਕਿਉਂਕਿ ਸਾਰੇ ਤੇਰੀ ਔਲਾਦ ਹਨ, ਤੇਰੇ ਪੈਦਾ ਕੀਤੇ ਹੋਏ ਹੀ ਹਨ, ਸਾਰੇ ਤੈਥੋਂ ਹੀ ਸਾਰੇ ਰੋਸ਼ਨੀ ਲੈਂਦੇ ਹਨ, ਤੇਰੀ ਹੀ ਅੰਸ਼ ਹੈ, ਤੇਰੀ ਹੀ ਜੋਤ ਸਭ ਦੇ ਵਿੱਚ ਸਮਾਈ ਹੋਈ ਹੈ। ਜੇ ਸਾਰੇ ਤੇਰੇ ਨਾਲ ਜੁੜ ਜਾਂਦੇ ਹਨ, ਜਿਹੜੇ ਹਿਰਦੇ, ਜਿਹੜੇ ਜੀਵ ਤੇਰੇ ਨਾਲ ਜੁੜ ਜਾਂਦੇ ਹਨ, ਤੇਰੇ ਨਾਲ ਪਿਆਰ ਪਾ ਲੈਂਦੇ ਹਨ, ਤੇਰੇ ਗੁਣਾਂ ਨੂੰ ਅੰਦਰ ਵਸਾ ਲੈਂਦੇ ਹਨ, ਅਤੇ ਉਹਨਾਂ ਦੇ ਕਰਮ ਸਾਰੇ ਪਵਿੱਤਰ ਹੋ ਜਾਂਦੇ ਹਨ। ਤਾਂ ਫਿਰ ਗਿਆਨ ਹੀ ਗਿਆਨ ਹੈ, ਚਾਨਣ ਹੀ ਚਾਨਣ ਹੈ, ਸੱਚ ਹੀ ਸੱਚ ਹੈ, ਸੱਚ ਹੀ ਸੱਚ ਹੈ। ਫਿਰ ਸਾਰਾ ਅੰਧੇਰਾ ਪਲਾਇਨ ਕਰ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਦੂਰ ਚਲਾ ਜਾਂਦਾ ਹੈ। ਤਾਂ ਅਸੀਂ ਸੱਚਾ ਜੀਵਨ ਜਿਉਂਦੇ ਹਾਂ, ਸੁੱਖਾਂ ਭਰਿਆ ਫਿਰ ਜੀਵਨ ਜਿਉਂਦੇ ਹਾਂ, ਸੁੱਖਾਂ ਭਰਿਆ।
ਚੰਗਾ ਜੀਵਨ, ਖੁਸ਼ੀਆਂ ਭਰਿਆ, ਮੁਸਕਰਾਉਂਦਾ ਹੋਇਆ ਜੀਵਨ ਜਿਉਂਦੇ ਹਾਂ ਜਦੋਂ ਸਾਡੇ ਵਿੱਚ ਸੱਚ ਆ ਜਾਂਦਾ ਹੈ। ਭਾਵ ਅਰਥ ਸਾਰਾ ਇਹ ਬਣਦਾ ਹੈ ਗੁਰੂ ਪਿਆਰਿਓ ਕਿ ਸਾਨੂੰ ਇਸ ਪ੍ਰਭੂ ਈਸ਼ਵਰ ਦੇ ਨਾਲ ਜੋ ਸਾਡੇ ਅੰਦਰ ਸਮਾਇਆ ਹੋਇਆ ਹੈ, ਉਸ ਦੇ ਨਾਲ, ਉਹੀ ਸਾਡਾ ਦਾਤਾ ਹੈ, ਤੇ ਉਸ ਨਾਲ ਸਾਨੂੰ ਲਿੰਕ ਜੋੜਨਾ ਹੈ, ਉਸ ਨਾਲ ਆਪਣੇ ਆਪ ਨੂੰ ਜੋੜਨਾ ਹੈ। ਇਸ ਮਨ ਜਿਹੜਾ ਹੈ ਸਾਡਾ, ਉਹ ਤਾਂ ਅਪਵਿੱਤਰ ਹੈ, ਪੂਰਾ ਪਵਿੱਤਰ ਨਹੀਂ ਹੈ। ਮਨ ਚੰਗੇ ਮੰਦੇ ਸੰਸਕਾਰਾਂ ਨਾਲ ਭਰਿਆ ਹੋਇਆ ਹੈ, ਉਹਨਾਂ ਨੂੰ ਪਵਿੱਤਰ ਕਰਨਾ ਹੈ ਤੇ ਉਸ ਦੇ ਗੁਣਾਂ ਨੂੰ ਅਪਣਾ ਕੇ ਹੀ ਪਵਿੱਤਰ ਹੁੰਦੇ ਹਨ। ਸੰਸਕਾਰ ਜਿਹੜੇ ਮੰਦੇ ਸੰਸਕਾਰ ਹਨ, ਬੁਰੇ ਸੰਸਕਾਰ ਹਨ, ਉਸ ਦੇ ਗੁਣਾਂ ਨੂੰ ਨਾਲ ਅਪਣਾ ਕੇ ਹੀ ਦੂਰ ਖਤਮ ਹੁੰਦੇ ਹਨ, ਚੰਗੇ ਹੋ ਜਾਂਦੇ ਹਨ ਤੇ ਫਿਰ ਸਭ ਠੀਕ ਹੋ ਜਾਂਦਾ। ਜੀਵਨ ਦਾ ਮਕਸਦ ਸਾਡਾ ਪੂਰਾ ਹੋ ਜਾਂਦਾ ਹੈ, ਸਭ ਚੰਗਾ ਹੀ ਸਭ ਚੰਗਾ ਹੋ ਜਾਂਦਾ ਹੈ। ਚਰਨ ਕਮਲ ਹਿਰਦੇ ਮਨ ਮਾਹੇ, ਤਾਂ ਤੈ ਭਰਮ ਅੰਧੇਰਾ ਨਾਹੀ। ਉੱਥੇ ਫਿਰ ਕੋਈ ਭਰਮਵਾਦ ਖਤਮ, ਸਾਰਾ ਅਗਿਆਨ ਖਤਮ, ਚਾਨਣ ਹੀ ਚਾਨਣ, ਈਸ਼ਵਰ ਹੀ ਈਸ਼ਵਰ, ਸੱਚ ਹੀ ਸੱਚ, ਬਸ ਸਮਾ ਜਾਂਦਾ ਹੈ। ਕਿਤਨਾ ਆਨੰਦ ਹੋਵੇਗਾ ਉਸ ਅਵਸਥਾ ਦਾ, ਜ਼ਰਾ ਸੋਚ ਕੇ ਦੇਖੋ। ਮਾਣਾਂਗੇ ਜਦੋਂ ਤਦੋਂ ਤਾਂ ਫਿਰ ਅਸੀਂ ਖਿੜ ਜਾਵਾਂਗੇ ਪੂਰੀ ਤਰ੍ਹਾਂ, ਸਾਡੇ ਅੰਦਰੋਂ ਖੁਸ਼ਬੂਆਂ ਨਿਕਲਣਗੀਆਂ, ਸੁਗੰਧੀ ਆਏਗੀ, ਸਾਰੇ ਸਮਾਜ ਸਾਡਾ ਇੱਜ਼ਤ ਮਾਣ ਕਰੇਗਾ। ਇੱਕ ਵਾਰੀ ਇਮੈਜਨ ਕਰਕੇ ਦੇਖੀਏ ਤਾਂ ਕੀ ਹੋਵੇਗਾ, ਬੜੀ ਖੁਸ਼ੀ ਮਿਲੇਗੀ, ਬੜਾ ਆਨੰਦ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿਚਾਰ ਚੰਗੇ ਲੱਗੇ ਹੋਣ ਤਾਂ ਜੀ ਇਹਨਾਂ ਨੂੰ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਦੇਣਾ ਜੀ। ਧੰਨਵਾਦ।